ਮੁਹੱਲਾ ਬਾਗਵਾਲਾ ਸ਼ਾਹਕੋਟ ਵਿਖੇ ਕਬਾੜ ਦੇ ਗੋਦਾਮ 'ਚ ਲੱਗੀ ਭਿਆਨਕ ਅੱਗ, ਲੱਖਾਂ ਦਾ ਸਮਾਨ ਸੜ ਕੇ ਹੋਇਆ ਸਵਾਹ। ਮੁਹੱਲਾ ਬਾਗਵਾਲਾ ਨਿੰਮਾਂ ਵਾਲੇ ਸਕੂਲ ਦੇ ਨਜ਼ਦੀਕ ਸ਼ਾਹਕੋਟ ਵਿਖੇ ਬੀਤੀ ਰਾਤ ਇੱਕ ਕਬਾੜ ਦੇ ਗੋਦਾਮ ਵਿੱਚ ਅੱਗ ਲੱਗ ਗਈ, ਜਿਸ ਕਾਰਨ ਗੋਦਾਮ ਵਿੱਚ ਪਿਆ ਲੱਖਾਂ ਰੁਪਏ ਦਾ ਕਬਾੜ ਸੜ ਕੇ ਸਵਾਹ ਹੋ ਗਿਆ। ਜਾਣਕਾਰੀ ਅਨੁਸਾਰ ਮੁਹੱਲਾ ਬਾਗਵਾਲਾ ਸ਼ਾਹਕੋਟ ਵਿਖੇ ਅਸ਼ੋਕ ਕੁਮਾਰ ਬੋਬੀ ਪੁੱਤਰ ਦੌਲਤ ਰਾਮ ਵਾਸੀ ਮੁਹੱਲਾ ਬਾਗਵਾਲਾ ਸ਼ਾਹਕੋਟ ਦਾ ਕਬਾੜ ਦਾ ਗੋਦਾਮ ਹੈ, ਜਿੱਥੇ ਰਾਤ ਕਰੀਬ ਡੇਢ ਵਜੇ ਅਚਾਨਕ ਅੱਗ ਲੱਗ ਗਈ। ਇਸ ਬਾਰੇ ਆਸ-ਪਾਸ ਦੇ ਘਰਾਂ ਦੇ ਲੋਕਾਂ ਨੂੰ ਜਦ ਪਤਾ ਲੱਗਾ ਤਾਂ ਉਹਨਾਂ ਗੋਦਾਮ ਦੇ ਮਾਲਕ ਨੂੰ ਸੂਚਿਤ ਕੀਤਾ, ਜਿਨ੍ਹਾਂ ਮੌਕੇ 'ਤੇ ਪਹੁੰਚ ਕੇ ਗੋਦਾਮ ਦਾ ਗੇਟ ਖੋਲ੍ਹ ਕੇ ਅੱਗ 'ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਇਸ ਬਾਰੇ ਜਦ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ ਗਿਆ ਤਾਂ ਸ਼ਾਹਕੋਟ ਤੇ ਨਕੋਦਰ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ 'ਤੇ ਪਹੁੰਚਾਈਆਂ ਅਤੇ ਅੱਗ 'ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਉਦੋਂ ਤੱਕ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ ਸੀ। ਅੱਗ ਨੂੰ ਬੁਝਾਉਣ ਲਈ ਜਿੱਥੇ ਫਾਇਰ ਬ੍ਰਿਗੇਡ ਦੀਆਂ ਮੁਲਾਜ਼ਮਾਂ ਨੇ ਕੜੀ ਮੁਸ਼ੱਕਤ ਦੀ ਕੀਤੀ, ਉੱਥੇ ਨਗਰ ਪੰਚਾਇਤ ਸ਼ਾਹਕੋਟ ਦੇ ਜੇਸੀਬੀ ਡਰਾਈਵਰ ਨੇ ਕਬਾੜ ਨੂੰ ਜੇਸੀਬੀ ਮਸ਼ੀਨ ਦੀ ਸਹਾਇਤਾ ਨਾਲ ਪਾਸੇ ਕਰਕੇ ਅੱਗ 'ਤੇ ਕਾਬੂ ਪਾਉਣ ਦੀ ਪਾਉਣ ਦਾ ਸਹਿਯੋਗ ਕੀਤਾ। ਅਖੀਰ ਕੜੀ ਮੁਸ਼ੱਕਤ ਦੇ ਕਰੀਬ ਬਾਰਾਂ ਤੇਰਾਂ ਘੰਟਿਆਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਾਣੀ ਪਾ ਕੇ ਅੱਗ 'ਤੇ ਕਾਬੂ ਪਾਇਆ। ਗੋਦਾਮ ਮਾਲਕ ਅਸ਼ੋਕ ਕੁਮਾਰ ਨੇ ਦੱਸਿਆ ਕਿ ਅੱਗ ਲੱਗਣ ਦੇ ਕਾਰਨ ਉਹਨਾਂ ਦਾ ਕਰੀਬ ਡੇਢ ਤੋਂ ਦੋ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ, ਪਰ ਅੱਗ ਲੱਗਣ ਦੇ ਅਸਲ ਕਾਰਨ ਦਾ ਅਜੇ ਤੱਕ ਪਤਾ ਨਹੀਂ ਲੱਗਾ। ਸ਼ਾਹਕੋਟ ਤੋਂ ਜਸਵੀਰ ਸ਼ੀਰਾ ਦੀ ਖਾਸ ਰਿਪੋਰਟ, world punjab news.
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਹਾਂਜੀ, ਕਿਹੜੇ ਮਹੱਲੇ ਦੇ ਰਹਿਣ ਵਾਲੇ ਤੁਸੀਂ?
ਮਹੱਲਾ ਬਾਗਲਾ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਇਹ ਗੱਲਬਾਤ ਜੀ, ਰਾਤੀ ਮੁੰਡੇ ਆਏ ਆਪਣੇ ਮਹੱਲੇ ਦੇ, ਉਹਨਾਂ ਨੇ ਬਿੱਲ ਦਿੱਤੀ ਆਣ ਕੇ, ਕਹਿੰਦੇ ਵੀ ਤੁਹਾਡੇ ਗੋਦਾਮ 'ਚ ਅੱਗ ਲੱਗ ਗਈ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਡੇਢ ਵਜੇ ਦਾ ਟਾਈਮ ਸੀ ਜੀ।
ਅੱਛਾ ਜੀ।
ਜਦੋਂ ਅਸੀਂ ਡੇਢ ਵਜੇ ਆਏ ਤਾਂ ਪੂਰੀ ਅੱਗ ਲੱਗੀ ਹੋਈ ਸੀ।
ਠੀਕ ਹੈ।
ਤੇ ਅਸੀਂ ਫਿਰ ਭੱਜ ਕੇ ਗੱਡੀ ਬਾਹਰ ਕੱਢੀ ਜੀ ਆਪਣੀ, ਮੋਟਰਸਾਈਕਲ ਸੀ ਇੱਕ ਦੋ ਕੱਢੇ ਜੀ, ਮੁੜ ਕੇ ਉਦੋਂ ਬਾਅਦ ਕਾਬੂ ਨਹੀਂ ਅੱਗ ਹੋਈ ਜੀ।
ਅੱਛਾ, ਇਹ ਪਤਾ ਲੱਗਾ ਜੀ ਕਾਰਨ ਕੀ ਹੈਗਾ ਜੀ ਇਹਦਾ?
ਨਹੀਂ ਤਾਂ ਪਤਾ ਨਹੀਂ ਲੱਗਾ ਜੀ ਕਾਰਨ ਕੀ ਹੈ ਜੀ।
ਕੋਈ ਸ਼ਾਰਟ ਸਰਕਟ ਹੈ ਜਾਂ ਕੋਈ
ਨਹੀਂ, ਮੈਂ ਕੁਝ ਨਹੀਂ ਕਹਿ ਸਕਦਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਇਹਦੇ ਵਿੱਚ?
ਨੁਕਸਾਨ ਲਾ ਲਓ ਡੇਢ ਤੋਂ ਦੋ ਲੱਖ ਰੁਪਏ ਦਾ ਲਾ ਲਓ ਜੀ।
ਕਿੰਨਾ ਟਾਈਮ ਹੋ ਗਿਆ ਹੁਣ ਅੱਗ ਲੱਗੀ ਨੂੰ?
ਅੱਗ ਲੱਗੀ ਡੇਢ ਵਜੇ ਲੱਗੀ ਹੈ ਜੀ, ਦੇਖ ਲਓ।
ਠੀਕ ਹੈ, ਕਿੰਨੀਆਂ ਹੁਣ ਤੱਕ ਗੱਡੀਆਂ ਲੱਗ ਚੁੱਕੀਆਂ?
ਗੱਡੀਆਂ ਲੱਗੀਆਂ ਸੱਤ ਅੱਠ ਲੱਗੀਆਂ ਜੀ।
ਠੀਕ ਹੈ, ਤੇ ਹੁਣ ਕਿੱਦਾਂ ਦਾ ਕੰਟਰੋਲ ਕਿੰਨਾ ਕੁ ਹੈ?
ਕੰਟਰੋਲ ਬਸ ਠੀਕ ਹੀ ਹੈ, ਉਦੋਂ ਚੱਲ ਰਿਹਾ ਜੀ ਕੰਮ।
ਠੀਕ ਹੈ।
ਪੂਰਾ ਇਹ ਹੋ ਨਹੀਂ ਰਿਹਾ ਕੰਟਰੋਲ।
ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਪਹੁੰਚਿਆ ਹੋਵੇ?
ਕੋਈ ਨਹੀਂ ਆਇਆ ਜੀ।
ਇੱਕ ਸੌ ਬਾਰਾਂ ਦਾ ਨੰਬਰ ਉਹਨਾਂ ਲੱਗਦਾ ਜੀ।
ਠੀਕ। ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਹਾਂਜੀ, ਤੇ ਕੀ ਗੱਲਬਾਤ ਹੋਈ ਸੀ ਇੱਥੇ ਜੀ?
ਉਹ ਸਾਨੂੰ ਸਾਢੇ ਕੁ ਤਿੰਨ ਵਜੇ ਤਕਰੀਬਨ ਕਾਲ ਆਈ ਸੀਗੀ ਤੇ ਕਹਿੰਦੇ ਵੀ ਫਾਇਰ ਕਾਲ ਲੱਗੀ ਹੋਈ ਹੈ ਇੱਥੇ ਸ਼ਾਹਕੋਟ ਵਿਖੇ ਹੀ ਕਬਾੜ ਨੂੰ।
ਠੀਕ ਹੈ ਜੀ, ਤੇ ਜਦੋਂ ਤੁਸੀਂ ਇੱਥੇ ਪਹੁੰਚੇ ਕਿਹੋ ਜਿਹਾ ਮਾਹੌਲ ਸੀ ਜੀ ਇੱਥੇ?
ਇੱਥੇ ਮਾਹੌਲ ਕਾਫੀ ਅੱਗ ਸੀਗੀ ਜਦੋਂ ਆ ਕੇ ਵੇਖਿਆ, ਤੇ ਤਕਰੀਬਨ ਸਾਢੇ ਤਿੰਨ ਵਜੇ ਦੇ ਉਦੋਂ ਦੇ ਲੱਗੇ ਹੋਏ ਆ, ਪਰ ਹਾਲੇ ਥੋੜ੍ਹੀ ਜਿਹੀ ਅੱਗ ਕੰਟਰੋਲ 'ਚ ਆ ਹੁਣ, ਪਰ ਜ਼ਿਆਦਾ ਨਹੀਂ।
ਤੇ ਕਿੰਨਾ ਟਾਈਮ ਹੋ ਗਿਆ ਅੱਗ ਲੱਗੀ ਨੂੰ ਹੁਣ ਤੱਕ?
ਅੱਗ ਤਿੰਨ ਕੁ ਵਜੇ ਦੀ ਕਹਿੰਦੇ ਵੀ ਲੱਗੀ ਹੋਈ ਹੈ, ਪਰ ਸਾਢੇ ਕੁ ਤਿੰਨ ਵਜੇ ਸਾਡੇ ਕੋਲੇ ਪਹੁੰਚ ਗਏ।
ਠੀਕ ਹੈ ਜੀ, ਤੇ ਕਿੰਨੀਆਂ ਗੱਡੀਆਂ ਹੁਣ ਤੱਕ ਲੱਗ ਚੁੱਕੀਆਂ ਨੇ?
ਗੱਡੀਆਂ ਇੱਧਰ ਘੱਟੋ ਘੱਟ ਹੀ ਦਸ ਗਿਆਰਾਂ ਗੱਡੀਆਂ ਲੱਗ ਗਈਆਂ।
ਕਿੱਥੋਂ ਕਿੱਥੋਂ ਗੱਡੀਆਂ ਆਈਆਂ ਜੀ?
ਤੇ ਨਕੋਦਰ ਤੇ ਸ਼ਾਹਕੋਟ ਦੀਆਂ।
ਠੀਕ ਹੈ ਜੀ।